ਜਿਹੜਾ ਡੇਰਾ ਬਾਬਾ ਨਾਨਕ,
ਓ ਚੁੱਪ ਇੱਕ ਮਿੰਟ।
ਡੇਰਾ ਬਾਬਾ ਨਾਨਕ ਦੇ ਵਿੱਚ ਹਮੇਸ਼ਾ ਹੀ ਜਿਸ ਦਿਨ ਕਾਗਜ਼ ਭਰਨ ਗਏ, ਉਦੋਂ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਉਹਦੇ ਬਾਅਦ ਕਾਗਜ਼ ਭਰੇ। ਅੱਜ ਵੀ ਹਮੇਸ਼ਾ ਦੀ ਤਰ੍ਹਾਂ ਹਰ ਇਲੈਕਸ਼ਨ 'ਚ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਮੇਰੇ ਭਰਾ ਨੇ, ਔਰ ਮੇਰਾ ਖਿਆਲ ਹੈ ਕਿ ਹੁਣ ਇਹਨਾਂ ਦੀ ਕਈਆਂ ਦੀ ਤੇ ਥਰਡ ਜਨਰੇਸ਼ਨ ਵੀ ਦੁਕਾਨਾਂ ਤੇ ਆ ਕੇ ਬਹਿ ਗਈ ਹੈ, ਉਹਨਾਂ ਦੇ ਨਾਲ ਉਹਨਾਂ ਨੂੰ ਬੇਨਤੀ ਕਰਨ ਉਹਨਾਂ ਕਿ ਵੋਟਾਂ ਪਾਈ। ਔਰ ਇਸ ਡੇਰਾ ਬਾਬਾ ਨਾਨਕ ਤੋਂ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਇੱਥੇ ਕੋਈ ਵੀ ਕੈਂਡੀਡੇਟ ਆਇਆ, ਉਹ ਕਾਂਗਰਸ ਦੇ ਲਈ ਹਮੇਸ਼ਾ ਹੀ ਡੇਰਾ ਬਾਬਾ ਨਾਨਕ ਜਿੱਤ ਦਾ ਪ੍ਰਤੀਕ ਸਾਬਤ ਹੋਇਆ। ਤੇ ਉਹੀ ਜਿਹੜੇ ਪਰਿਵਾਰ ਨੇ, ਉਹੀ ਪਿੰਡ ਆ, ਉਹੀ ਡੇਰਾ ਬਾਬੇ ਦਾ ਡੇਰਾ ਵਾ, ਇੱਥੋਂ ਕਾਂਗਰਸ ਮੇਰਾ ਜਿੱਤ ਕੇ ਨਿਕਲੀ। ਔਰ ਗੁਰੂ ਮਹਾਰਾਜ ਇਸ ਵਾਰੀ ਵੀ ਅੱਗੇ ਨਾਲੋਂ ਜ਼ਿਆਦਾ ਕਿਰਪਾ ਕਰਨ।
ਔਰ ਫਾਈਟ ਇਸ ਵੇਲੇ ਕਿਸ ਤਰ੍ਹਾਂ ਦੀ ਹੈ?
ਇਹ ਤੇ ਜਦੋਂ ਮਸ਼ੀਨਾਂ ਖੁੱਲਣਗੀਆਂ ਉਦੋਂ ਦੱਸਾਂਗੇ ਕਿਵੇਂ ਫਾਈਟ ਜਿਹੜੀ ਵਨ ਸਾਈਡਡ ਚੱਲੇਗੀ।